ਇੱਕ ਸਿਵਲੀਅਨ ਦੀ ਗੱਡੀ ਵੱਜੀ ਆ, ਇਹਨਾਂ ਦੀ ਸ਼ੋਰ ਆ।
ਇਹ ਪੰਜ ਜਣੇ ਸੀ, ਦੋ ਮਗਰ ਸੀ, ਦੋ ਅੱਗੇ।
ਤੁਸੀਂ ਨਾ ਥੋੜਾ ਜਿਹਾ ਨੂੰ ਕਰ ਲਿਆ ਕਰੋ, ਠੀਕ ਹੈ? ਕੋਈ ਨਹੀਂ, ਕੋਈ ਨਹੀਂ, ਪੱਟੀ ਕਰਕੇ ਤੁਹਾਨੂੰ ਬਿਠਾ ਕੇ ਠੀਕ ਹੈ।
ਕੀ ਹਾਲ ਜੀ?
ਮਾੜਾ ਲੋਕਲ ਭਰ ਕੇ ਦਿਓ। ਹਾਂਜੀ, ਇੱਕ ਸੈਕਿੰਡ। ਲਿਆਂਦਾ ਲਿਆਂਦਾ ਭਰ ਕੇ ਵਾਰਡ ਚ ਭਰ ਕੇ ਲਿਆ।
ਐਕਸੀਡੈਂਟ ਹੋਇਆ, ਇਹਦੇ ਬਾਰੇ ਜਾਣਕਾਰੀ ਦਿਓ।
ਇਹ ਜੋ ਜੀ ਸੁਣਨ ਚ ਆਇਆ, ਆਪਣੇ ਮਿਨਿਸਟਰ ਸਾਹਿਬ ਜੋ ਹਰ ਸਰਦਾਰ ਹਰਭਜਨ ਸਿੰਘ ਜੀ ETO ਸਾਹਿਬ, ਉਹਨਾਂ ਦੀ ਵਿਜ਼ਿਟ ਸੀਗੀ ਤੇ ਇਹ ਕਾਫਲਾ ਜਿਹੜਾ ਜਾ ਰਿਹਾ ਸੀਗਾ ਡੇਰਾ ਬਾਬਾ ਨਾਨਕ ਨੂੰ, ਤੇ ਇਹ ਜਿਹੜੀ ਇਹਨਾਂ ਦੀ ਕਾਫਲੇ ਦੇ ਅ, ਪੁਲਿਸ ਦੀ ਜਿਹੜੀ ਪਾਇਲਟ ਗੱਡ- ਗੱਡੀ ਸੀ, ਉਹਦਾ ਸਿਵਿਲੀਅਨ ਗੱਡੀ ਨਾਲ ਆਮੋ ਆਮਨੋ ਸਾਹਮਣੇ ਦੀ ਟੱਕਰ ਹੋਈ ਹੈ, ਜਿਹਦੇ ਵਿੱਚ ਪੰਜ ਜਿਹੜੇ ਪੇਸ਼ੈਂਟ ਜਿਹੜੇ ਲੋਕ ਉਹ ਜ਼ਖਮੀ ਹੋਏ ਹਨ। ਇਹਨਾਂ ਵਿੱਚੋਂ ਅ, ਪੰਜ ਦੇ ਪੰਜ ਪੇਸ਼ੈਂਟ ਸੀਐਸਸੀ ਕਲਾਨੌਰ ਆਏ ਹਨ, ਜਿਨ੍ਹਾਂ ਦੇ ਤਿੰਨ ਦੇ ਹੈੱਡ ਇੰਜਰੀ ਹੈਗੀ ਹੈ, ਇੱਕ ਦੇ ਚੈਸਟ ਇੰਜਰੀ ਹੈਗੀ ਹੈ ਤੇ ਇੱਕ ਦੇ ਬੈਕ ਇੰਜਰੀ ਤੇ ਨੈਕ ਦੇ ਪੇਨ ਕੰਪਲੇਨ ਕਰ ਰਹੇ ਹਨ। ਇਹ ਸਾਰਿਆਂ ਨੂੰ ਫਸਟ ਏਡ ਦੇ ਕੇ, ਆਪਣੇ ਮੈਡੀਕਲ ਸਪੈਸ਼ਲਿਸਟ ਇੱਥੇ ਸੀਗੇ ਔਰ ਬਾਕੀ ਪੰਜ ਡਾਕਟਰ ਹੋਰ ਸੀਗੇ, ਜਿਨ੍ਹਾਂ ਨੇ ਸਾਰਿਆਂ ਨੇ ਇਹਨਾਂ ਦਾ ਵਧੀਆ ਟ੍ਰੀਟਮੈਂਟ ਕਰਕੇ ਫਸਟ ਏਡ ਦੇ ਕੇ ਇਹਨਾਂ ਨੂੰ ਫਰਦਰ ਸੀਟੀ ਸਕੈਨ ਔਰ ਇਲਾਜ ਲਈ ਸਿਵਲ ਹਸਪਤਾਲ ਗੁਰਦਾਸਪੁਰ ਰੈਫਰ ਕਰ ਦਿੱਤਾ ਜੀ।
ਠੀਕ ਹੈ।